ਉਹ ਥੱਲੇ ਕਰਲੀ ਮੈਂ ਅੰਜਿਲ ਦਾਤਾ ਬੋਰਚਨ ਦਾ ਸ਼ਹਿਰ ਦਾ ਕਿਉਂ ਮੈਂ ਇਹ ਮੇਰਾ ਆਪਣਾ ਪਿੰਡ ਹੈ ਔਰ ਇਹ ਇਸ ਪਿੰਡ ਨੇ ਸਾਡੇ ਪਰਵਾਰ ਨੂੰ ਅੱਜ ਤੱਕ ਬਹੁਤ ਕੁਝ ਦਿੱਤਾ ਮੇਰੇ ਪਿਤਾ ਜੀ ਤੋਂ ਲੈ ਕੇ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਸੀ ਔਰ ਸਭ ਤੋਂ ਛੋਟੀ ਪੰਜਾਬ ਚ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ ਤੇ ਉਸ ਵੇਲੇ ਅਜਿਹੜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਇਹ ਸਰਦਾਰ ਪ੍ਰਤਾਪ ਸਿੰਘ ਕਹਰੋਂਦੋ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਜਾਬ ਰਾਜ ਦੇ ਉਹਨਾਂ ਨੇ ਸਭ ਤੋਂ ਪਹਿਲ ਆ ਕੇ ਕਿ ਪਿੰਡ ਦੇ ਸਰਪਾਂ ਚੋਂ ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪਾਂ ਉਹਨੂੰ ਜਾ ਕੇ ਸਨਮਾਨਿਤ ਕਰਨੋਂ ਪਿੰਡ ਦੀ ਸੜਕ ਨਹੀਂ ਸੀ ਹੁੰਦੀ ਪਿੰਡ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬਣ ਤੋਂ ਬਾਅਦ ਇਹ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਇਸ ਹਾਈ ਸਕੂਲ ਨੇ ਬਹੁਤ ਦੁਨੀਆ ਪੜਾ ਕੇ ਨੌਕਰੀਆਂ ਤੋਂ ਤਕਰੀਬਨ ਸਾਡਾ ਸਾਰਾ ਪਿੰਡ ਨੀ ਆਲਾ-ਗੋਲਾ ਵੀ ਨੌਕਰੀਆਂ ਲੱਗ ਗਈਆਂ ਹਾਜੀ ਜੀ ਦੋਵੇਂ ਕੰਪੇਰੇ ਪਿੰਡ ਦੇ ਲੋਕ ਜਾਂ ਮੇਰੇ ਭੈਣ ਭਰਾ ਖੜੇ ਹੁੰਦਾ ਬੜਾ ਮਾਣ ਨੂੰ ਹੁੰਦਾ ਕਿ ਮੈਂ ਉਸ ਪਿੰਡ ਚੋਂ ਜਿਸ ਪਿੰਡ ਨੇ ਬਹੁਤ ਵਾਰੀ ਸ਼ਹਾਦਤ ਦੇ ਕੇ ਗੁਰਦੁਆਰਾ ਸਾਹਿਬ ਜਿਹੜੇ ਨੇ ਉਹਨਾਂ ਨੂੰ ਯਾਦ ਕਰੈ ਨਣਕਾਣਾ ਸਾਹਿਬ ਕ ਆਪਣੀ ਸ਼ਹਾਦਤ ਦਿੱਤੀ ਔਰ ਉਥੋਂ ਨਰਨੂ ਮਹੰਤ ਨੂੰ ਖੜਿਆ ਤਾਪੀ ਜਿੰਦੇ ਝੰਡਾ ਨਾਲ ਸਾੜੇਗੇ ਉਹ ਪਿੰਡ ਦਾ ਇਤਿਹਾਸ ਹੈ ਔਰ ਮੈਨੂੰ ਫਖਰ ਮੈਂ ਕਰ ਸਕਦਾ ਕਿ ਵਾਹਿਗੁਰੂ ਨੇ ਜਿਹੜੀ ਵੀ ਇਥੋਂ ਚੀਜ਼ ਬਖਸ਼ੀ ਆ ਆਪਣੇ ਪਿੰਡ ਦੇ ਭਰਾਵਾਂ ਨੇ ਵੀਰੇ ਇਲਾਕੇ ਨੇ ਉਹਨੂੰ ਬਖੂਬੀ ਮਨਭਾਇਆ ਲੰਬਾ ਸਮਾਂ ਪ੍ਰਚਾਰ ਕੀਤਾ ਤੁਸੀਂ 40 ਦਿਨ ਤੱਕ ਕੀਤੀ ਲੜਾਈ ਦੇ ਦੇਖੋ ਬੇਟੋ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਕਿ ਮੈਂ ਜਿੱਥੇ ਗਿਆ ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਤੇ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਆ ਮੈਂ ਇਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਨਾਲ ਮੈਂ ਇਹਦਾ ਕੈਂਡੀਡੇਟ ਮੈਂ ਮੋਦੀ ਨਹੀਂ ਤੁਮ ਨੂੰਮਕਣ ਨਹੀਂ ਇਹ ਗੱਲਾਂ ਨੇ ਮੈਨੂੰ ਕਹਿਣੀਆਂ ਪਈਆਂ ਕਿ ਤੁਸੀਂ ਬੜੇ ਹੈਰਾਨ ਹੋ ਲੋਗੇ ਤੇ ਮੇਰੇ ਮੇਰੇ ਕੰਸਟਿਟੂਐਂਸੀ ਦੇ ਨੈਸ਼ਨਲ ਲੀਡਰ ਇੱਕ ਨਹੀਂ ਹੈ ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਆਪਣੇ ਆਪ 'ਚ ਇੰਨਾ ਹੈਗਾ ਕਿ ਤੂੰ ਉੱਥੇ ਇਲੈਕਸ਼ਨ ਲੜ ਤੇ ਅਸੀਂ ਪਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਹੈ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ ਰੱਬ ਦਾ ਬਾਜੂਆ ਫਤਿਹ ਵੀ ਆਪਣਾ ਪ੍ਰਤਾਪ ਬਾਜੂਆ ਫਾੜਾ ਵੀ ਆਪਣੀ ਅਰੁਣਾ ਚੌਧਰੀ ਹੋਰ ਉੱਥੇ ਅਮਿਤ ਵੀ ਸੁਤਨਾਗਲੇ ਪਾਸੇ ਕਲੇ ਜੋ ਤੁਸੀਂ ਨਰੇਸ਼ अरोड़ा ਨਰੇਸ਼ ਪੂਰੀ ਨਾਲ ਹੀ ਆ ਜੋ ਕੋਈ ਤੋਂ ਪਾ ਵੀ ਮਾਰਕੀ ਉਹਨਾਂ ਦਾ ਬੇਟਾ ਤੇ ਉਹਨਾਂ ਦਾ ਪਰਿਵਾਰ ਪੂਰੇ ਤੇ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਨਾਲ ਲੱਗੇ ਉਹਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਕਿ ਕਿਸੇ ਨੂੰ ਮਨਾਉਣਾ ਪਿਆ ਜਾਂ ਪਟਾਲੇ ਤੇ ਤੁਸੀਂ ਵੇਖ ਲਓ ਪਟਾਲੇ ਤੇ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਉੱਥੇ ਖੰਡ ਜਬ ਹੋਏ ਤਾਂ ਸਾਨੂੰ ਤਗੜੇ ਹੋ ਕੇ ਇਹ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਇਵੇਂ ਲੱਗ ਜਾ ਕੇ ਮੇਰੇ ਪਿਤਾ ਜੀ 1972 ਚ ਵੀ ਜੇਸਪਿੰਡ ਚ ਗਏ ਤੇ ਉੱਥੇ ਵੀ ਅੱਜ ਉਹਨੇ ਵੱਡੀ ਨਹੀਂ ਪੱਥਰ ਨੇ ਤੇ ਛੋਟੇ ਕੰਮ ਨੇ ਉਸ ਵੇਲੇ ਛੋਟਾ ਨਹੀਂ ਪੱਥਰ ਸੀ ਤੇ ਵੱਡੇ ਕੰਮ ਸੀ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀ ਤੁਸੀਂ ਬਣਾਈ ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ ਚ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਤੇ ਨੇ ਜੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਤੇ ਇਹ ਬਹੁਤ ਤੁਹਾਡਾ ਨਾਮ ਆ ਪਿੰਡ ਨੂੰ ਅੱਗੇ ਲੈ ਕੇ ਚੱਲਣਾ ਜਿਹੜਾ ਤੁਸੀਂ ਕਹਿ ਕੇ ਜਿੱਤਿਆ ਪਿਆ ਮੈਂ ਪਰ ਮਾਰਜਨ ਕੀ ਵੇਖੀ ਤੋ ਖੁ ਮੈਂ ਇਹ ਕਿਉਂ ਮੈਂ ਕਦੀ ਵੀ ਏੋ ਜੀ ਚੀਜ਼ ਨਹੀਂ ਕਰਦਾ ਮੈਂ ਵਾਹਿਗੁਰੂ ਤੇ ਵਿਸ਼ਵਾਸ ਰੱਖਦਾ ਤੁਹਾਨੂੰ ਸਾਰਿਆਂ ਨੂੰ ਪਤਾ ਮੋਨੇ ਮੈਂ ਸਭ ਤੋਂ ਪਹਿਲ ਨੂੰ ਆਪਣੇ ਮਾਤਾ ਪਿਤਾ ਦੇ ਜਿੱਤਿਆਂ ਦਾ ਸਿਸਕਾਰ ਰਿਹਾ ਉੱਥੇ ਮੈਂ ਮੱਥਾ ਟੇਕਿਆ ਆਪਣੇ ਦਾਦੀ ਦੇ ਨੂੰ ਮੱਥਾ ਟੇਕਿਆ ਔਰ ਗੁਰਦੁਆਰਾ ਸਾਹਿਬ ਜਿਹੜਾ ਸਾਡੇ ਸਭ ਤੋਂ ਵੱਡੇ ਬਾਬਾ ਸਿਰ ਸਿੰਘ ਰੰਦਾਵਾ ਹੋਏ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਗਏ ਤੇ ਫੱਟੇ ਹੋਏ ਕਿਹੜੇ ਜੋਂ ਨੂੰ ਕਿਵੇਂ ਦੇਖਦੇ ਜਿੱਤ ਬੜਾ ਕਰੇਗਾ ਸਰਕਾਰ ਬਣਾਏਗਾ 100% ਕਰੇਗਾ ਪ੍ਰਧਾਨ ਮੰਤਰੀ ਜੀ ਦੀ ਜੇ ਦੇ ਦੀ ਸੁਪਰੀਛਾ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ